ਵਾਰ ਫਿਰ ਜੈ ਮਸੀਹ ਕੀ। ਅ, ਅਸੀਂ ਕਾਫੀ ਗੱਲਾਂ ਵਚਨ ਦੀਆਂ ਕਰ ਚੁੱਕੇ ਹਾਂ, ਜਿਨ੍ਹਾਂ ਦੇ ਅੰਦਰ ਗੱਲਾਂ ਤੇ ਉਹ ਨਾਰਮਲ ਆਪਾਂ ਕਰ ਰਹੇ ਸੀਗੇ, ਲੇਕਿਨ ਕਿਤੇ ਨਾ ਕਿਤੇ ਗਹਿਰਾ ਪ੍ਰਕਾਸ਼ਨ ਵੀ ਸੀਗਾ। ਹਾਲੇਲੂਇਆ। ਮੈਂ ਤੁਹਾਨੂੰ ਦੱਸ ਰਿਹਾ ਹਾਂ ਕਿ ਇਹ ਜੋ ਅ, ਲਿਖਤਾਂ ਸਾਡੇ ਕੋਲ ਨੇ, ਇਹ ਗੱਲਾਂ ਹੀ ਸੀਗੀਆਂ। ਗੱਲਾਂ ਕੀਤੀਆਂ ਉਹਨਾਂ ਨੇ, ਸਫ਼ਰ ਕੀਤੇ ਉਹਨਾਂ ਨੇ, ਘਟਨਾਵਾਂ ਸੀਗੀਆਂ ਸਭ, ਤੇ ਇਹ ਪਰਮੇਸ਼ਰ ਦਾ ਵਚਨ ਬਣ ਗਿਆ। ਹਾਲੇਲੂਇਆ। ਜਦੋਂ ਲਿਖਿਆ ਗਿਆ ਉਦੋਂ ਇਹ ਪਰਮੇਸ਼ਰ ਦਾ ਵਚਨ ਹੈ, ਪਰ ਮੈਂ ਕਹਿੰਦਾ ਕਿ ਜਦੋਂ ਬੋਲਿਆ ਗਿਆ ਇਹ ਉਦੋਂ ਵੀ ਪਰਮੇਸ਼ਰ ਦਾ ਵਚਨ ਹੀ ਸੀਗਾ। ਹਾਲੇਲੂਇਆ। ਅਸੀਂ ਇਹ ਕਹੀਏ ਕਿ ਚਲੋ ਅ, ਪਾਸਟਰ ਜੀ ਵੈਸੇ ਗੱਲਾਂ ਕਰ ਰਹੇ ਸੀ ਦਸ ਮਿੰਟ, ਉਹ ਵੀ ਤੇ ਵਚਨ ਹੀ ਸੀਗਾ। ਆਮੀਨ। ਜਦੋਂ ਅਸੀਂ ਪ੍ਰਭੂ ਦੀਆਂ ਗੱਲਾਂ ਕਰਦੇ ਹਾਂ ਤੇ ਅਸੀਂ ਉਪਦੇਸ਼ਕ ਹੁੰਦੇ ਹਾਂ, ਅਸੀਂ ਵਚਨ ਹੁੰਦੇ ਹਾਂ। ਹਾਲੇਲੂਇਆ, ਆਮੀਨ। ਔਰ ਅੱਜ ਕੁਝ ਖਾਸ ਗੱਲਾਂ ਮੈਂ ਕਰਨ ਲੱਗਾ ਹਾਂ, ਬਹੁਤ ਗਹਿਰੀਆਂ ਹਨ ਔਰ ਸਾਡੇ ਸੁਧਾਰ ਦੀਆਂ ਹਨ, ਔਰ ਇਹ ਗੱਲਾਂ ਸਾਨੂੰ ਕਿਤੇ ਨਾ ਕਿਤੇ ਜ਼ਰੂਰ ਖੜਾ ਕਰਨਗੀਆਂ। ਉਪਦੇਸ਼ਕ ਪੰਜ ਬਾਬ, ਉਸ ਦੀ ਅਸੀਂ ਪਹਿਲੀ ਆਇਤ ਨੂੰ ਪੜਾਂਗੇ, ਸਗੋਂ ਅੱਗੇ ਤੱਕ ਪੜ੍ਹਦੇ ਜਾਵਾਂਗੇ। ਉਪਦੇਸ਼ਕ ਪੰਜ ਚੈਪਟਰ। ਜਿਸ ਵੇਲੇ ਤੂੰ ਪਰਮੇਸ਼ਰ ਦੇ ਘਰ ਵਿੱਚ ਜਾਵੇਂ ਤਾਂ ਪੈਰ ਚੌਕਸੀ ਨਾਲ ਧਰ, ਮੂਰਖਾਂ ਦੇ ਬਲੀ ਚੜਾਉਣ ਨਾਲੋਂ ਸੁਣਨ ਲਈ ਨੇੜੇ ਆਉਣਾ ਚੰਗਾ ਹੈ, ਕਿਉਂ ਜੋ ਉਹ ਨਹੀਂ ਸਮਝਦੇ ਭਈ ਅਸੀਂ ਖੋਟ ਕਰਦੇ ਹਾਂ। ਆਪਣੇ ਮੂੰਹ ਨਾਲ ਕਾਹਲੀ ਨਾ ਕਰ ਅਤੇ ਤੇਰਾ ਮਨ ਪਰਮੇਸ਼ਰ ਸਾਹਮਣੇ ਛੇਤੀ ਕੁਝ ਨਾ ਆਖੇ, ਕਿਉਂ ਜੋ ਪਰਮੇਸ਼ਰ ਸਵਰਗ ਵਿੱਚ ਹੈ ਅਤੇ ਤੂੰ ਧਰਤੀ ਉੱਤੇ ਹੈ। ਇਸ ਲਈ ਤੇਰੀਆਂ ਗੱਲਾਂ ਘੱਟ ਹੋਈ ਘੱਟ ਹੀ ਹੋਣ, ਕੰਮ ਵਧੀਕ ਹੋਣ ਕਰਕੇ ਸੁਪਨਾ ਅਤੇ ਗੱਲਾਂ ਵਧੀਕ ਹੋਣ ਕਰਕੇ ਮੂਰਖ ਦੀ ਆਵਾਜ਼ ਆਉਂਦੀ ਹੈ। ਜਦ ਤੂੰ ਪਰਮੇਸ਼ਰ ਦੇ ਅੱਗੇ ਸੁਖਣਾ ਸੁੱਖੇ ਤਾਂ ਉਹਦੇ ਦੇਣ ਵਿੱਚ ਢਿੱਲ ਨਾ ਲਾ, ਕਿਉਂ ਜੋ ਉਹ ਮੂਰਖਾਂ ਨਾਲ ਪ੍ਰਸੰਨ ਨਹੀਂ ਹੁੰਦਾ। ਜੋ ਜੋ ਸੁਖਣਾ ਤੈਂ ਸੁੱਖੀ ਹੈ ਸੋ ਦੇ ਛੱਡ। ਤੇਰੇ ਸੁਖਣਾ ਸੁੱਖ ਕੇ ਨਾ ਦੇਣ ਨਾਲੋਂ ਨਾ ਹੀ ਸੁੱਖਣਾ ਚੰਗਾ ਹੈ। ਹਾਲੇਲੂਇਆ। ਪ੍ਰਭੂ ਤੁਹਾਨੂੰ ਬਰਕਤ ਦੇਵੇ।
ਅਸੀਂ ਦੇਖਦੇ ਹਾਂ ਕਿ ਆ ਖੁਦਾਵੰਦ ਦੇ ਕਲਾਮ 'ਚ ਲਿਖਿਆ, ਬਹੁਤ ਵਾਰ ਇਹ ਚਰਚਾਂ ਦੀਆਂ ਕੰਧਾਂ ਤੇ ਆਇਤਾਂ ਲਿਖੀਆਂ ਹੁੰਦੀਆਂ ਹਨ। ਬਹੁਤ ਵਾਰ ਅਸੀਂ ਇਸ ਆਇਤ ਨੂੰ ਦੁਹਰਾਉਂਦੇ ਹਾਂ ਕਿ ਜਦੋਂ ਤੂੰ ਪਰਮੇਸ਼ਰ ਦੇ ਘਰ ਵਿੱਚ ਆਵੇਂ ਤੇ ਆਪਣਾ ਪੈਰ ਕਿੱਦਾਂ ਰੱਖ, ਚੌਕਸੀ ਦੇ ਨਾਲ ਰੱਖ। ਆਪਣੇ ਚਾਲ ਪੈਰ, ਪੈਰ ਦਾ ਮਤਲਬ ਹੈ ਚਾਰ ਚਾਲ ਚੱਲਣ ਵੱਲ ਦੇਖਣਾ। ਹਾਲੇਲੂਇਆ, ਆਮੀਨ। ਅੱਜ ਮੇਰੇ ਪ੍ਰਚਾਰ ਦਾ ਵਿਸ਼ਾ ਹੈ ਚਰਚਾਂ ਵਿੱਚ ਮਖੌਲਬਾਜੀ। ਕਿੱਥੇ? ਚਰਚਾਂ ਵਿੱਚ। ਜੋ ਪਿੱਛੇ ਜੇ ਕ੍ਰਿਸਮਸ ਲੰਘਿਆ, ਜਾਂ ਕਿਸੇ ਪੱਬ ਵਿੱਚ ਡਾਂਸਿੰਗ ਪੱਬ ਵਿੱਚ ਚੱਲ ਜਾਓ ਜਿੱਥੇ ਲੋਕੀ ਡਾਂਸ ਕਰਦੇ ਆ, ਰੌਕ ਐਂਡ ਰੋਲ, ਹੋਰ ਕਈ ਤਰ੍ਹਾਂ ਦਾ ਡਾਂਸ ਕਰਦੇ ਆ, ਉੱਥੇ ਚਲੇ ਜਾਓ ਜਾਂ ਕ੍ਰਿਸਮਸ ਵਿੱਚ ਚਲੇ ਜਾਓ, ਇੱਕੋ ਹੀ ਗੱਲ ਹੈ। ਕਿਉਂਕਿ ਕਿਹੜੇ ਸਟੈਪ ਚੱਲ ਰਹੇ ਆ? ਪੰਜਾਬੀ ਸਟੈਪ। ਬੁਰਾ ਹਾਲ ਹੈ। ਪਿਛਲੀ ਵਾਰ ਮੈਂ ਪ੍ਰਚਾਰ ਕੀਤਾ ਸੀਗਾ ਕਿ ਉਦਾਸ ਹੋ ਜਾਓ, ਉਦਾਸੀ ਚੰਗੀ ਆ। ਹਾਲੇਲੂਇਆ। ਲਿਖਿਆ ਕਹਾਵਤਾਂ ਸੱਤ ਬਾਬ ਦੀ ਤਿੰਨ ਆਇਤ ਵਿੱਚ ਕਿ ਹਾਸੀ ਨਾਲੋਂ ਸੋਗ ਚੰਗਾ ਹੈ। ਜਦੋਂ ਤੁਸੀਂ ਉਦਾਸ ਹੁੰਦੇ ਹੋ, ਤੁਹਾਨੂੰ ਤੁਹਾਡੀ ਤੌਬਾ ਯਾਦ ਰਹਿੰਦੀ ਹੈ। ਮੈਨੂੰ ਲੱਗਦਾ ਤੁਹਾਡੀ ਤੌਬਾ ਹੀ ਤੁਹਾਨੂੰ ਉਦਾਸ ਰੱਖਦੀ ਹੈ, ਤੁਹਾਡੀ ਤੌਬਾ ਹੀ ਤੁਹਾਨੂੰ ਦੂਜਿਆਂ ਨਾਲੋਂ ਵੱਖਰਾ ਰੱਖਦੀ ਹੈ। ਹਾਲੇਲੂਇਆ। ਅਸੀਂ ਪਰਮੇਸ਼ਰ ਦੇ ਲਈ ਵੱਖਰੇ ਕੀਤੇ ਹੋਏ ਲੋਕ ਹਾਂ, ਕੁਝ ਕੰਮ ਅਸੀਂ ਨਹੀਂ ਕਰ ਸਕਦੇ। ਔਰ ਮੈਂ ਇਹ ਵੀ ਦੱਸਿਆ ਸੀਗਾ ਕਿ ਅਸੀਂ ਆਪਣੇ ਧੀਆਂ ਪੁੱਤਰਾਂ ਨੂੰ ਕਹਿੰਦੇ ਹਾਂ ਕਿ ਕੋਈ ਨਹੀਂ, ਘੜੀ ਦੀ ਘੜੀ ਚਲੇ ਜਾਓ, ਕੁਛ ਨਹੀਂ ਹੁੰਦਾ। ਜੇ ਸਾਡੀ ਇਜਾਜ਼ਤ ਆ ਤੇ ਉਹ ਸਾਨੂੰ ਭੁਗਤਣਾ ਪੈਣਾ ਹੈ। ਯਾਕੂਬ ਨੇ ਆਪਣੀ ਬੇਟੀ ਨੂੰ ਇਜਾਜ਼ਤ ਦਿੱਤੀ ਕਿ ਤੂੰ ਸ਼ੱਕਮ ਦੀਆਂ ਕੁੜੀਆਂ ਦੇ ਨਾਲ ਘੁਲ ਮਿਲ ਜਾ, ਕੋਈ ਨਹੀਂ, ਮਨੋਰੰਜਨ ਕਰ ਲਾ। ਔਰ ਉੱਥੇ ਉਹਨਾਂ ਕੁੜੀਆਂ ਨੇ ਉਹਨਾਂ ਕੁੜੀਆਂ ਨੇ ਇੱਕ ਮੁੰਡਾ ਦ੍ਰਿਸ਼ ਉੱਤੇ ਲੈਣ ਦਾ, ਉਹਦੀ ਦੋਸਤੀ ਉਹਦੇ ਨਾਲ ਕਰਵਾ ਦਿੱਤੀ, ਕਤਲੇਆਮ ਹੋ ਗਿਆ। ਦਿਨਾ ਜਿਹੜੀ ਉਹਨਾਂ ਦੀ ਭੈਣ ਸੀ ਉਹ ਭ੍ਰਿਸ਼ਟ ਹੋ ਗਈ। ਸਮਝ ਲੱਗ ਗਈ? ਇਸ ਲਈ ਧਿਆਨ ਰੱਖਣਾ, ਬਹੁਤ ਜ਼ਿਆਦਾ ਮਨੋਰੰਜਨ ਚ ਨਹੀਂ ਜਾਣਾ। ਧਿਆਨ ਰੱਖਣਾ, ਮਨੋਰੰਜਨ ਚ ਨਹੀਂ ਜਾਣਾ। ਆ ਸੈਲਫੀਆਂ ਸੁਲਫੀਆਂ ਬਹੁਤ ਘੱਟ ਕਰੋ ਜਰਾ ਕੁ। ਸਮਝ ਲੱਗ ਗਈ? ਸੈਲਫੀਆਂ ਘੱਟ ਕਰੋ। ਜਦੋਂ ਕਿਤੇ ਤੁਹਾਨੂੰ ਵਿਆਹ ਪੈ ਜੇ, ਜਦੋਂ ਕਿਤੇ ਜਨਮ ਦਿਨ ਪੈ ਜੇ, ਜਦੋਂ ਕਿਤੇ ਕੋਈ ਖੁਸ਼ੀ ਦਾ ਮੌਕਾ ਆ ਜੇ, ਡਰਨਾ ਵਾ ਉਦੋਂ। ਕੀ ਕਰਨਾ? ਡਰਨਾ ਹੈ। ਵਚਨ ਦਾ ਕਿਤੇ ਸਿਰ ਨਾ ਲੱਥ ਜੇ।
ਯੂਹੰਨਾ ਬਪਤਿਸਮਾ ਦੇਣ ਵਾਲਾ ਉਹ ਕਹਿ ਰਿਹਾ ਸੀਗਾ ਕਿ ਤੈਨੂੰ ਆਪਣੇ ਭਰਾ ਦੀ ਵਹੁਟੀ ਰੱਖਣੀ ਯੋਗ ਨਹੀਂ ਆ। ਕਿਹਨੂੰ? ਇੱਕ ਰਾਜੇ ਨੂੰ। ਜੰਗਲ ਚੋਂ ਨਿਕਲ ਕੇ ਬੰਦਾ, ਜਿਹਦੀ ਕੋਈ ਕਲੀਸਿਆ ਨਹੀਂ, ਕੋਈ ਉਹਦਾ ਖਾਣਾ ਨਹੀਂ ਬਣਾ ਰਿਹਾ, ਕੋਈ ਕੁਛ ਨਹੀਂ ਖਾ ਰਿਹਾ, ਉਹ ਟਿੱਡੀਆਂ ਖਾਂਦਾ ਤੇ ਸ਼ਹਿਦ ਪੀਂਦਾ, ਔਰ ਉਹ ਜਾ ਕੇ ਹੈਰੋਦੀਸ਼ ਨੂੰ ਕਹਿੰਦਾ ਕਿ ਤੈਨੂੰ ਆਪਣੇ ਭਰਾ ਦੀ ਆਪਣੀ ਭਾਬੀ ਰੱਖਣੀ ਯੋਗ ਨਹੀਂ ਆ। ਇੱਕ ਰਾਜੇ ਨੂੰ ਮੌਤ ਦਾ ਉਹਨੂੰ ਡਰ ਹੀ ਨਹੀਂਗਾ। ਉਹਨੂੰ ਬੰਦੀ ਬਣਾ ਲਿਆ ਗਿਆ ਔਰ ਬੰਦੀ ਬਣਾ ਕੇ ਉਸ ਨੂੰ ਜੇਲ੍ਹ ਵਿੱਚ ਸੁੱਟ ਦਿੱਤਾ ਗਿਆ। ਉਹ ਕਿਸੇ ਮੌਕੇ ਦਾ ਇੰਤਜ਼ਾਰ ਕਰ ਰਿਹਾ ਸੀ ਔਰ ਉਹਦੀ ਜਿਹੜੀ ਮਹਿਬੂਬਾ, ਜਿਹੜੀ ਗਰਲਫ੍ਰੈਂਡ ਸੀ, ਉਹ ਵੀ ਮੌਕੇ ਦਾ ਇੰਤਜ਼ਾਰ ਕਰ ਰਹੀ ਸੀ। ਉਹਦੀ ਜਿਹੜੀ ਭਤੀਜੀ ਹੈ ਹੈਰੋਦੀਸ਼ ਦੀ, ਉਹਨੇ ਆਪਣੇ ਜਿੰਨੇ ਉਹਨੇ ਮੰਤਰੀ ਸੰਤਰੀ ਸੱਦੇ ਸੀਗੇ ਆਪਣੇ ਜਨਮ ਦਿਨ ਦੇ ਉੱਤੇ, ਹੂੰ ਆਪਣੇ ਜਨਮ ਦਿਨ ਦੇ ਉੱਤੇ ਉਸਨੇ ਆਪਣੀ ਭਤੀਜੀ ਨੂੰ ਨਚਾਇਆ, ਮਨੋਰੰਜਨ ਕੀਤਾ। ਮਨੋਰੰਜਨ ਉਹਦੇ ਦਿਲ ਦੇ ਅੰਦਰ ਸੀਗਾ। ਉਹ ਸਾਰਿਆਂ ਨੂੰ ਉਹਨੇ ਖੁਸ਼ ਕੀਤਾ, ਨੱਚ ਕੇ, ਟੱਪ ਕੇ, ਠੁਮਕੇ ਲਗਾ ਕੇ, ਬਹੁਤ ਕੁਛ ਉਸਨੇ ਕੀਤਾ ਔਰ ਰਾਜਾ ਹੈਰੋਦੀਸ਼ ਖੁਸ਼ ਹੋਇਆ। ਮੈਂ ਮਨੋਰੰਜਨ ਦੀ ਗੱਲ ਕਰ ਰਿਹਾ ਹਾਂ। ਇੱਕ ਵਿਸ਼ਵਾਸੀ ਬਹੁਤ ਜ਼ਿਆਦਾ ਮਨੋਰੰਜਨ ਨਾ ਕਰੇ, ਫਸ ਜਾਏਗਾ, ਆਪਣੇ ਮਸੀਹ ਦਾ ਵਚਨ ਦਾ ਕਤਲ ਕਰੇਗਾ। ਹੈਰੋਦੀਸ਼ ਨੇ ਕਿਹਾ, ਮੰਗ, ਤੂੰ ਕੀ ਮੰਗਦੀ ਹੈ? ਉਹਨੇ ਕਿਹਾ, ਮੈਂ ਆਪਣੀ ਮਾਂ ਨੂੰ ਪੁੱਛਾਂ ਵਾਂ। ਔਰ ਉਹਦੀ ਮਾਂ ਨੇ ਕਿਹਾ, ਰਾਜਾ ਜੇ ਖੁਸ਼ ਹੋਇਆ ਹੀ ਹੈ ਤੇਰੇ ਕੋਲੋਂ, ਹਾਂ, ਤੇ ਯੋਹੰਨਾ ਬਪਤਿਸਮਾ ਦੇਣ ਵਾਲੇ ਦਾ ਸਿਰ ਮੰਗ ਲਾ। ਵਚਨ ਦਾ ਕਤਲ ਹੋਇਆ। ਇੱਕ ਲਲਕਾਰ ਚੁੱਪ ਕਰਾਉਣ ਦੀ ਕੋਸ਼ਿਸ਼ ਕੀਤੀ ਗਈ। ਕਦੋਂ? ਜਦੋਂ ਲੋਕ ਮਨੋਰੰਜਨ ਚ ਸੀਗੇ। ਯੋਹੰਨਾ ਬਪਤਿਸਮਾ ਦੇਣ ਵਾਲਾ ਸਿਰ ਲਾਹ ਦਿੱਤਾ ਗਿਆ। ਇਸ ਕਰਕੇ ਪ੍ਰਭੂ ਯਿਸੂ ਮਸੀਹ ਨੂੰ ਕਿਹਾ ਕਿ ਜਦੋਂ ਉਹਨੇ ਰੋਟੀਆਂ ਬਣਾਈਆਂ, ਰੋਟੀਆਂ ਬਣਾਈਆਂ, ਪੰਜ ਹਜ਼ਾਰ ਨੂੰ ਖਵਾਇਆ, ਇੱਕ ਬੰਦਾ ਤਾਜ ਬਹਿ- ਅ- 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 ਉਹਦੇ ਸਿਰ ਉੱਤੇ ਤਾਜ ਰੱਖਣਾ ਚਾਹੁੰਦਾ ਸੀ, ਉਹਨੂੰ ਰਾਜਾ ਘੋਸ਼ਿਤ ਕਰਨਾ ਚਾਹੁੰਦਾ ਸੀ। ਯਿਸੂ ਮਸੀਹ ਨੇ ਠੁਕਰਾ ਦਿੱਤਾ।
ਔਰ ਉਹ ਲਾਂਭੇ ਚਲਾ ਗਿਆ ਗੁੱਸੇ ਦੇ ਨਾਲ। ਕਦੀ ਮਨੋਰੰਜਨ ਵਿਸ਼ਵਾਸੀ ਨੂੰ ਵਿਸ਼ਵਾਸੀ ਨਹੀਂ ਰਹਿਣ ਦਊਗਾ। ਉੱਥੇ ਮਖੌਲ ਹੁੰਦੇ ਆ, ਉੱਥੇ ਸਭ ਕੁਝ ਹੁੰਦਾ ਵਾ, ਘੜੀ ਦੀ ਘੜੀ। ਕਿੱਦਾਂ ਬਈ? ਬੋਲੋ। ਘੜੀ ਦੀ ਘੜੀ ਉੱਥੇ ਮਜ਼ਾਕ, ਉੱਥੇ ਸਭ ਕੁਝ ਹੁੰਦਾ ਆ। ਔਰ ਉੱਥੇ ਲੋਕ ਨੋਟਿਸ ਕਰਦੇ ਆ ਤੇ ਭਈ ਇਹ ਤੇ ਪਰਾਈ ਭਾਸ਼ਾ ਬੋਲਦਾ ਸੀ, ਇਹ ਤੇ ਫਲਾਣ ਕਰਦਾ ਸੀ, ਇਹ ਤੇ ਢੀਂਗ ਕਰਦਾ ਸੀਗਾ, ਇਹ ਤੇ ਪ੍ਰਚਾਰ ਕਰਦਾ ਸੀਗਾ, ਇਹ ਤੇ ਫਲਾਣ ਕਰਦਾ ਸੀਗਾ, ਹਾਂਜੀ ਇਹ ਤੇ ਪ੍ਰਭੂ ਭੋਜ ਲੈਂਦਾ ਸੀ, ਅੱਜ ਕੀ ਬਣਿਆ ਪਿਆ ਵਾ? ਤੁਸੀਂ ਨਾ ਆਪਣਾ ਪਾਸਟਰ ਵੇਖਿਆ, ਨਾ ਆਪਣਾ ਪ੍ਰਭੂ ਵੇਖਿਆ, ਨਾ ਆਪਣਾ ਚਰਚ ਵੇਖਿਆ, ਨਾ ਆਪਣਾ ਯਿਸੂ ਮਸੀਹ ਵੇਖਿਆ। ਹਾਲੇਲੂਇਆ। ਇਸ ਕਰਕੇ ਜਦੋਂ ਤੂੰ ਪਰਮੇਸ਼ਰ ਦੇ ਘਰ ਵਿੱਚ ਆਵੇਂ ਤੇ ਆਪਣਾ ਪੈਰ ਚੌਕਸੀ ਨਾਲ ਰੱਖ। ਮੈਂ ਦੇਖਿਆ ਆ ਚਰਚ ਵਿੱਚ, ਚਰਚਾਂ ਦੇ ਵਿੱਚ ਮੈਂ ਦੇਖਿਆ ਕਨਵੈਨਸ਼ਨਾਂ ਦੇ ਅੰਦਰ ਲੋਕ ਐਵੇਂ ਕਈ ਵਾਰੀ ਬਾਲਟੀਆਂ ਫੜ ਲੈਂਦੇ ਆ, ਉਹ ਜਾਣ ਜਾਣ ਕੇ ਕੁੜੀਆਂ ਨੂੰ ਵਰਤਾਈ ਜਾਣਗੇ। ਕਈਆਂ ਨੂੰ ਤੇ ਛਿੱਤਰ ਪੈਂਦੇ ਵੇਖੇ ਮੈਂ ਕਨਵੈਨਸ਼ਨਾਂ 'ਚ, ਕਿੰਨੇ ਸਮਝ ਆਉਂਦਾ ਹੈ, ਹੈ ਕੀ ਹੀ ਵਿਚਾਰਾ ਵਰਤਾਵਾ। ਹਾਲੇਲੂਇਆ। ਚਰਚਾਂ 'ਚ ਲੋਕ ਜਦੋਂ ਜਾਂਦੇ ਆ ਉਹ ਬੜੇ ਵਧੀਆ ਢੰਗ ਦੇ ਨਾਲ ਜਾਂਦੇ ਆ ਔਰ ਮਜ਼ਾਕਬਾਜ਼ੀ ਤੋਂ ਉੱਤਰ ਆਉਂਦੇ ਆ। ਜਦੋਂ ਵਚਨ ਸੁਣਨਗੇ ਬੜਾ ਸੀਰੀਅਸ ਆ, ਆਉਂਦੇ ਵੀ ਮਜ਼ਾਕ ਕਰਦੇ ਆ, ਰੋਟੀ ਵੀ ਮਜ਼ਾਕ ਕਰਦੇ ਹੀ ਖਾਂਦੇ ਆ, ਸਮਝ ਲੱਗ ਗਈ? ਤੇ ਫਿਰ ਜਾਂਦੇ ਵੀ ਕਿੱਦਾਂ ਆ, ਤੇ ਸਾਰਾ ਹਫਤਾ ਮਜ਼ਾਕ ਹੀ ਕਰਦੇ ਰਹਿੰਦੇ ਆ। ਫਲਾਣੇ ਨੇ ਗਾਇਆ ਇਦਾਂ ਹੀ, ਫਲਾਣੇ ਨੇ ਦੁਆ ਇਦਾਂ ਕੀਤੀ ਸੀ, ਉਹ ਕੀ ਕਰਨ ਡਿਆ ਸੀ ਤੇ ਤੂੰ ਕੀ ਕਰਨ ਡਈ? ਤੂੰ ਵੀ ਤਾਂ ਨੋਟ ਹੀ ਕਰਨੀ। ਕਿੰਨੇ ਸਮਝਣ ਡੇ? ਬਹੁਤ ਸਾਰੇ ਲੋਕ ਨੋਟੀਫਿਕੇਸ਼ਨ ਦੇ ਵਿੱਚ ਹੀ ਆਪਣਾ ਕੰਮ ਕੱਢ ਦਿੰਦੇ ਆ। ਉਹ ਨੋਟ ਕਰਦੇ ਰਹਿੰਦੇ ਨੇ ਕਿਹੜਾ ਕੀ ਕਰ ਰਿਹਾ, ਕਿਹੜਾ ਕੀ ਕਰ ਰਿਹਾ। ਆਪਣੇ ਆਪ ਨੂੰ ਸਿੱਧਾ ਕਲਾਮ 'ਚ ਲਿਖਿਆ, ਨੱਕ ਦੀ ਸਿਹਤ ਵੱਲ ਧਿਆਨ ਰੱਖਣਾ, ਇੱਧਰ ਨਾ ਉੱਧਰ ਕੌਣ ਕੀ ਕਰ ਰਿਹਾ ਆ। ਵਚਨ ਲੈ ਕੇ ਜਾਓ ਆਪਣੇ ਘਰਾਂ 'ਚ। ਹਾਲੇਲੂਇਆ। ਤੁਸੀਂ ਵਚਨ ਲੈ ਕੇ ਜਦੋਂ ਜਾਂਦੇ ਨਹੀਂ ਹੋ ਆਪਣੇ ਘਰਾਂ 'ਚ, ਤੁਸੀਂ ਚਰਚ ਵਿੱਚੋਂ ਕੁਝ ਹੋਰ ਹੀ ਲੈ ਕੇ ਜਾਂਦੇ ਹੋ। ਤੁਸੀਂ ਨੋਟ ਕਰ ਰਹਿੰਦੇ ਕਿਹੜਾ ਕੀ ਕਰ ਰਿਹਾ, ਕਿਹੜਾ ਕੀ ਕਰ ਰਿਹਾ। ਪਰ ਵਿਚਾਰੇ ਨੋਟ ਵੀ ਤੇ ਤਾਂ ਹੀ ਕਰਦੇ ਜੇ ਕੁਝ ਹੋ ਰਿਹਾ ਤੇ। ਹਾਲੇਲੂਇਆ। ਇਸ ਕਰਕੇ ਬੜੇ ਸੋਬਰ ਬਣ ਕੇ ਆਉਣਾ ਚਰਚ ਵਿੱਚ, ਕਿਸੇ ਨੂੰ ਠੋਕਰ ਨਹੀਂ ਖਵਾਉਣੀ। ਚਰਚਾਂ ਵਿੱਚ ਮਖੌਲਬਾਜ਼ੀ ਚੱਲ ਪੈਂਦੀ ਹੈ, ਭੰਗੜੇ ਚੱਲ ਪੈਂਦੇ ਆ, ਔਰ ਕਈ ਬਿਜ਼ਨਸ ਚੱਲ ਪੈਂਦੇ ਆ। ਰੋਟੀ ਖਾਂਦਿਆਂ ਖਾਂਦਿਆਂ ਕਮੇਟੀ ਪਾਉਣੀ ਜੇ, ਹਾਂਜੀ, ਜਾਓ, ਜੇ ਝੂਠ ਆ ਤੇ ਫੜ ਕੇ ਡੰਡ ਲਾ ਦਿਓ ਮੇਰੀ। ਕਮੇਟੀ ਪਾਉਣੀ ਜੇ। ਜੇ ਕਿਸੇ ਨੇ ਕਿਸੇ ਕੋਲੋਂ ਪੈਸੇ ਲੈਣੇ ਹੋਣ, ਉਹ ਚਰਚ ਵਿੱਚ ਹੀ ਆ ਕੇ ਉਹਨੇ ਪੈਸੇ ਦੇ ਦਿਓ। ਫਿਰ ਵਚਨ ਕੀ ਸੁਣਿਆ? ਕਿਹਦੇ ਨਾਲ ਮੁਲਾਕਾਤ ਕੀਤੀ? ਪ੍ਰਭੂ ਨਾਲ। ਹਾਲੇਲੂਇਆ। ਉਹ ਮੈਂ ਚਰਚਾਂ ਦੀ ਕੰਡੀਸ਼ਨ ਦੱਸ ਰਿਹਾ ਹਾਂ। ਜਿਹੜਾ ਬੰਦਾ ਬਿਜ਼ਨਸਮੈਨ ਹੈ, ਜਿਹੜਾ ਬੰਦਾ ਇੱਧਰ ਉੱਧਰ, ਮਤਲਬ ਜਿਹੜਾ ਬੰਦਾ ਬਿਜ਼ਨਸਮੈਨ ਹੈ, ਪੈਸੇ ਦਿੰਦਾ ਆ, ਕੁਛ ਵੀ ਆ, ਉਹਨੇ ਚਰਚ ਵੀ ਨਹੀਂ ਬਖਸ਼ਣਾ। ਜਿਹੜਾ ਬੰਦਾ ਆਸ਼ਿਕ ਆ, ਉਹਨੇ ਚਰਚ ਵੀ ਨਹੀਂ ਬਖਸ਼ਣਾ। ਹੂੰ। ਬਹੁਤ ਸਾਰੇ ਲੋਕ ਆਰਾਧਨਾ ਕਰਦੇ ਆ ਔਰ ਖਾਸ ਕਰਕੇ ਆਰਾਧਕ ਜਿਹੜੇ ਹੁੰਦੇ ਆ, ਪ੍ਰਚਾਰਕ ਵੀ ਵਿੱਚੇ ਹੀ, ਉਹ ਆਸ਼ਕੀ ਦਾ ਜਾਂ ਇਹਨਾਂ ਸਭ ਚੀਜ਼ਾਂ ਦਾ ਸ਼ਿਕਾਰ ਹੋ ਜਾਂਦੇ ਆ। ਕਲਾਮ 'ਚ ਲਿਖਿਆ, ਪਰਮੇਸ਼ਰ ਦੇ ਪੁੱਤਰਾਂ ਨੇ ਆਦਮੀ ਦੀਆਂ ਧੀਆਂ ਨੂੰ ਵੇਖਿਆ ਤੇ ਉਹਨਾਂ ਆਪਣੇ ਆਪਣੇ ਵਾਸਤੇ ਚੁਣ ਲਈਆਂ। ਆਹ ਨਾ ਇੱਕ ਟ੍ਰੈਂਡ ਹੀ ਚੱਲ ਪਿਆ ਵਾ ਵਿਆਹ ਦੇ ਗੀਤਾਂ ਦਾ। ਕਿਸੇ ਵਰਸ਼ਿਪਰ ਦਾ ਵਿਆਹ ਹੋਵੇ, ਉਹ ਸਪੈਸ਼ਲ ਫੋਨ ਕਰੇਗਾ, ਵੈਡਿੰਗ ਸੌਂਗ ਚਾਹੀਦਾ, ਹੈਲੋ, ਵੈਡਿੰਗ ਸੌਂਗ ਚਾਹੀਦਾ। ਉਹ ਵਿਆਹ ਉਹ ਵਿਆਹ ਦਾ ਪੱਜ ਲਾ ਕੇ ਤੇ ਫਿਲਮ ਇੰਡਸਟਰੀ ਵਾਂਗੂ ਕਰਨ ਡੈ ਪੈਂਦੇ ਆ। ਓਕੇ, ਸਮਝ ਲੱਗ ਗਈ? ਇਹ ਕਿੰਨੀ ਤੋਹੀਨ ਆ ਪਰਮੇਸ਼ਰ ਦੀ। ਜੇ ਇਹ ਗੱਲਾਂ ਮੈਂ ਨਾ ਪ੍ਰਚਾਰਾਂ ਤੇ ਮੇਰਾ ਸੰਦੇਸ਼, ਮੇਰਾ ਜੀਵਨ, ਮੇਰੇ ਚਰਚ ਦਾ ਜੀਵਨ ਕਿਸੇ ਹੋਰ ਪਾਸੇ ਨਿਕਲ ਜਾਏਗਾ। ਜਦੋਂ ਪਰਮੇਸ਼ਰ ਦਾ ਡਰ, ਖੁਦਾ ਦੇ ਸੇਵਕ ਦਾ ਡਰ ਤੁਹਾਡੇ ਅੰਦਰੋਂ ਖਤਮ ਹੋ ਜਾਂਦਾ ਹੈ, ਤੁਸੀਂ ਜੋ ਮਰਜ਼ੀ ਉਹਨੂੰ ਬੋਲੀ ਜਾਓ। ਪਾਸਟਰ ਹੋਏਗਾ, ਚਰਚ ਵਿੱਚ ਹੋਏਗਾ।
ਏਲੀਆ ਪ੍ਰਭੂ ਦੀ ਹਜ਼ੂਰੀ ਦੇ ਵਿੱਚ ਵੀ, ਅਲੀਸ਼ਾ ਪ੍ਰਭੂ ਦੀ ਹਜ਼ੂਰੀ ਵਿੱਚ ਵੀ ਨਬੀ ਸੀ, ਤੇ ਜਦੋਂ ਤੁਰਿਆ ਜਾਣ ਡਿਆ ਸੀ ਉਦੋਂ ਵੀ ਨਬੀ ਸੀ। ਮੁੰਡਿਆਂ ਨੇ ਟਿਚਰਾਂ ਕੀਤੀਆਂ, ਬਤਾਲੀ ਜਾਣੇ ਸੀਗੇ, ਦੋ ਰਿਸ਼ੀਆਂ ਰੋ- ਦੋ ਰਿਛਣੀਆਂ ਜੰਗਲ ਚੋਂ ਨਿਕਲੀਆਂ, ਬਤਾਲੀ ਦੇ ਬਤਾਲੀ ਮੁੰਡੇ ਖਾ ਗਈਆਂ। ਖੁਦਾ ਦੇ ਸੇਵਕ ਨੂੰ ਟਿਚਕਰਬਾਜੀ ਕਰਨੀ ਬੜੀ ਮਹਿੰਗੀ ਪੈ ਸਕਦੀ ਹੈ। ਚੁਗਲੀ ਤੇ ਗੱਲ ਹੀ ਛੱਡੋ, ਕਿੰਨੇ ਸਮਝਣ। ਹੂੰ ਮੈਂ ਗੱਲ ਕਰ ਰਿਹਾ ਕਿ ਪਰਮੇਸ਼ਰ ਦੀ ਹਜ਼ੂਰੀ ਵਿੱਚ ਜਦੋਂ ਆਉਣਾ ਆ, ਲਿਖਿਆ ਚੌਕਸੀ ਕਰ। ਚੌਕਸੀ ਦਾ ਮਤਲਬ ਹੈ ਚੌਕਸ ਰਹੋ। ਚੌਕਸ ਰਹੋ ਦਾ ਮਤਲਬ ਹੈ ਧਿਆਨ ਰੱਖ। ਆਮੇਨ। ਬਹੁਤ ਵਾਰ ਏਦਾਂ ਹੁੰਦਾ ਕਿ ਰੋਟੀ ਖਾਂਦਿਆਂ ਵੀ ਮਖੌਲ, ਔਰ ਕਈਆਂ ਤੇ ਆਪਣਾ ਪੱਕੇ ਦੋਸਤ ਬਣਾਏ ਹੁੰਦੇ ਆ ਵੀ ਇਹਦੇ ਨਾਲ ਰੋਟੀ ਖਾਣੀ ਆ, ਇਹਦੇ ਲਾਗੇ ਬਹਿਣਾ ਆ, ਇਹਦੇ ਲਾਗੇ ਏਦਾਂ ਕੂਹਣੀ ਮਾਰ ਕੇ ਵੇਖਣਾ ਆ। ਸਮਝ ਲੱਗ ਗਈ? ਚਰਚਾਂ ਨੂੰ ਸਾਫ਼ ਸੁਥਰਾ ਜੇਕਰ ਰੱਖ ਸਕਦਾ ਆ, ਨਬੀ ਨੇ ਕਿਹਾ ਸਾਡੇ ਦਿਨਾਂ ਦੇ ਨੇ, ਉਸਨੇ ਕਿਹਾ ਚਰਚ ਦੀ ਖੂਬਸੂਰਤੀ ਲੋਕਾਂ ਦਾ ਕਰੈਕਟਰ ਹੈ, ਚਰਿੱਤਰ ਹੈ ਲੋਕਾਂ ਦਾ। ਚਰਚ ਦੀ ਖੂਬਸੂਰਤੀ ਕਲੀਆਂ ਨਹੀਂ ਆ, ਮੈਟ ਨਹੀਂ ਆ, ਪੱਖੇ ਨਹੀਂ ਆ, ਕੁਛ ਨਹੀਂ ਆ, ਸਜਾਵਟਾਂ ਨਹੀਂ ਆ। ਲੋਕਾਂ ਦੀ ਲੋ- ਅਹ ਲੋਕਾਂ ਦਾ ਚਰਿੱਤਰ ਜਿਹੜਾ ਆ, ਉਹਨਾਂ ਦਾ ਉੱਠਣਾ, ਉਹਨਾਂ ਦਾ ਬੈਠਣਾ, ਇਹ ਚਰਚ ਦੀ ਖੂਬਸੂਰਤੀ ਹੈ। ਆਮੀਨ, ਹਾਲੇਲੂਇਆ। ਮੈਨੂੰ ਪਤਾ ਆ ਕਿ ਕਈ ਵਾਰੀ ਅਸੀਂ ਉੱਤੋਂ ਉੱਤੋਂ ਕਰਦੇ ਆ, ਵਿੱਚੋਂ ਕੁਝ ਹੋਰ ਹੁੰਦੇ ਆ, ਲੇਕਿਨ ਉਹ ਤੇ ਬੇੜੀ ਡੁੱਬ ਜਾਣੀ ਸੀ ਜੇ ਅੰਦਰੋਂ ਉਹਨੂੰ ਰਾਲ ਨਾ ਲੱਗੀ ਹੁੰਦੀ। ਕਲਾਮ 'ਚ ਲਿਖਿਆ ਬਾਹਰੋਂ ਤੇ ਅੰਦਰੋਂ ਦੋਵੇਂ ਰਾਲ ਨਾਲ ਲਿਪੀ ਸੀ। ਹਾਲੇਲੂਇਆ। ਬਾਹਰੋਂ ਜਿੱਦਾਂ ਦੀ ਸੀ ਉਦਾਂ ਦੀ ਉਹ ਅੰਦਰੋਂ ਸੀ। ਇਸ ਕਰਕੇ ਅੱਜ ਵੀ ਜੇ ਕਿਤੇ ਕਿਸ਼ਤੀ ਦਾ ਜ਼ਿਕਰ ਹੁੰਦਾ ਜਾਂ ਵਿਗਿਆਨੀ ਕਹਿੰਦੇ ਆ ਵੀ ਫਲਾਣੇ ਪਹਾੜ ਤੇ ਸਾਨੂੰ ਕਿਸ਼ਤੀ ਨੂਹ ਦੀ ਲੱਭੀ ਆ, ਤੇ ਉਹਦੀ ਵਜ੍ਹਾ ਰਾਲ ਸੀ। ਔਰ ਉਹਦੀ ਵਜ੍ਹਾ ਰਾਲ ਇਸ ਲਈ ਸੀ ਵੀ ਦੋਵੇਂ ਪਾਸੇ ਲੱਗੀ ਸੀ। ਕਲਾਮ 'ਚ ਲਿਖਿਆ ਅੰਦਰਲੀਆਂ ਚੀਜ਼ਾਂ ਦਾਨ ਕਰੋ। ਆਮੀਨ। ਆਪਣੇ ਅੰਦਰ ਨੂੰ ਦਾਨ ਕਰੋ, ਆਪਣੇ ਅੰਦਰ ਨੂੰ ਦਾਨ ਕਰੋ। ਔਰ ਜੋ ਕੁਝ ਮਨੁੱਖ ਦੇ ਅੰਦਰ ਹੈ, ਕਲਾਮ 'ਚ ਲਿਖਿਆ ਪ੍ਰਗਟ ਹੋ ਜਾਂਦਾ ਹੈ, ਉਹ ਬਾਹਰ ਆਉਣਾ ਹੀ ਆਉਣਾ ਹੈ। ਹਾਲੇਲੂਇਆ। ਇਸ ਕਰਕੇ ਜਦੋਂ ਪਰਮੇਸ਼ਰ ਦੇ ਘਰ ਵਿੱਚ ਆਉਣਾ ਆ, ਜਦੋਂ ਉਹਦੀ ਸੰਗਤੀ ਚ ਆਉਣਾ ਆ, ਆਪਣੇ ਆਪ ਨੂੰ ਸੈੱਟ ਕਰਕੇ ਆਉਣਾ ਹੈ, ਪਰਮੇਸ਼ਰ ਦਾ ਡਰ ਰੱਖ ਕੇ। ਮੈਂ ਗੱਲ ਕਰ ਰਿਹਾ ਸੀਗਾ ਕਿ ਜਦੋਂ ਕਿਸੇ, ਕਿਸੇ ਦਾ ਵਿਆਹ ਇਹਨਾਂ ਦਿਨਾਂ 'ਚ ਹੋ ਰਿਹਾ ਆ, ਕਿਸੇ ਵਰਸ਼ਿਪਰ ਭੈਣ ਦਾ, ਕਿਸੇ ਵਰਸ਼ਿਪਰ ਭਾਈ ਦਾ, ਉਹ ਸਪੈਸ਼ਲ ਵੈਡਿੰਗ ਸੌਂਗ ਕਰਕੇ ਕਰਦੇ ਆ। ਉਹ ਤੇ ਪਤੀ ਪਤਨੀਆਂ ਕਰ ਸਕਦੇ ਆ, ਪਰ ਜਿਹੜੇ ਨਾਲ ਟੱਸਣ ਕਰਦੇ ਉਹ ਅਜੀਬੋ ਗਰੀਬ ਹੀ ਆ।
ਸਮਝ ਲੱਗ ਗਈ? ਤੋ ਇਹ ਸਭ ਚੀਜ਼ਾਂ ਜਿਹੜੀਆਂ ਵਾ ਮਸੀਹਤ ਨੂੰ ਪਾਸੇ ਲਾ ਰਹੀਆਂ, ਜਿਹੜੀ ਅਸਲੀ ਮਸੀਹਤ ਹੈ। ਅਸਲੀ ਮਸੀਹਤ ਤੇ ਦੁੱਖ ਸਹਿਣਾ ਹੈ, ਪਰੇਸ਼ਾਨੀਆਂ ਸਹਿਣਾ ਹੈ। ਹਾਲੇਲੂਇਆ। ਇਸ ਕਰਕੇ ਚਰਚ ਦੇ ਵਿੱਚ ਜਦੋਂ ਸੰਗਤੀ ਦੇ ਵਿੱਚ ਅਸੀਂ ਜਾਂਦੇ ਹਾਂ, ਮਖੌਲ ਕਰਨੇ, ਇੱਕ ਦੂਜੇ ਨਾਲ ਮਖੌਲ ਕੇ, ਤੁਹਾਨੂੰ ਪਤਾ ਰੋ- ਚੰਗੀ ਭਲੀ ਬੰਦਗੀ ਹੋ ਜਾਂਦੀ ਹੈ, ਮਖੌਲਾਂ ਤੋਂ ਕਿਸੇ ਵੇਲੇ ਲੜਾਈ ਹੋ ਪੈਂਦੀ। ਤੂੰ ਮੈਨੂੰ ਆਹ ਨਹੀਂ ਕਿਹਾ, ਤੂੰ ਮੈਨੂੰ ਉਹ ਨਹੀਂ ਕਿਹਾ। ਪਾਸਟਰ ਵਿਚਾਰਾ ਵੇਂਹਦਾ ਰਹਿੰਦਾ ਵੀ ਮੈਂ ਮਿਹਨਤ ਕੀਤੀ ਹੈ, ਕੀ ਕਰ ਗਏ ਆ। ਮੁੜ ਕੇ ਉਹ ਦੋਵੇਂ ਭਾਈ ਫੇਰ ਇਕੱਠੇ ਹੁੰਦੇ। ਇਸ ਕਰਕੇ ਪ੍ਰਭੂ ਦੀ ਹਜ਼ੂਰੀ ਨੂੰ ਆਦਰ ਦੇਣਾ ਹੈ। ਜਦੋਂ ਅਸੀਂ ਪ੍ਰਭੂ ਦੀ ਹਜ਼ੂਰੀ ਨੂੰ ਆਦਰ ਦਿੰਦੇ ਹਾਂ ਤੇ ਸਾਨੂੰ ਆਸ਼ੀਸ਼ ਤੇ ਬਰਕਤ ਮਿਲਦੀ ਹੈ। ਲਿਖਿਆ, ਮੁਬਾਰਕ ਆ ਉਹ ਬੰਦਾ ਜਿਹੜਾ ਯਹੋਵਾ ਦਾ ਭੈ ਮੰਨਦਾ ਹੈ, ਉਹ ਦੁਸ਼ਟਾਂ ਦੀ ਮੱਤ ਉੱਤੇ ਨਹੀਂ ਚੱਲਦਾ, ਨਾ ਮਖੌਲੀਆਂ ਦੀ ਜੁੰਡੀ ਵਿੱਚ ਬਹਿੰਦਾ ਹੈ। ਇਸ ਕਰਕੇ ਚਰਚ ਵਿੱਚ ਸਦਾ ਆਪਣਾ ਮੂੰਹ ਬੜੇ ਹਿਸਾਬ ਨਾਲ ਖੋਲ੍ਹਣਾ ਹੈ, ਹਿਸਾਬ ਨਾਲ ਬਹਿਣਾ ਹੈ। ਬਹੁਤ ਜ਼ਿਆਦਾ ਨੋਟਿਸ ਨਹੀਂ ਕਰਨਾ ਫਲਾਣਾ ਕੀ ਕਰ ਰਿਹਾ, ਢੀਂਗੜਾ ਕੀ ਕਰ ਰਿਹਾ। ਕਈ ਵਾਰ ਮੈਂ ਵਚਨ ਪੁੱਛਦਾ, ਆਹ ਵਚਨ ਦਾ ਤਾਂ ਸਾਨੂੰ ਪਤਾ ਹੀ ਆ। ਓਏ ਨਹੀਂ, ਵਚਨ ਦਾ ਤਾਂ ਸਾਨੂੰ ਪਤਾ ਹੀ ਆ। ਪਤਾ ਕੀ ਆ, ਸੁਣਿਆ ਹੀ ਨਹੀਂ। ਇਸ ਕਰਕੇ ਜਦੋਂ ਪ੍ਰਭੂ ਦੀ ਹਜ਼ੂਰੀ ਦਾ ਨਿਰਾਦਰ ਹੁੰਦਾ ਹੈ, ਸਾਡੇ ਜੀਵਨਾਂ ਦੀ ਤਰੱਕੀ ਰੁਕਦੀ ਹੈ, ਸਾਡੇ ਜੀਵਨ ਰੁਕ ਜਾਂਦੇ ਹੈ, ਸਾਡਾ ਸੁਭਾਅ, ਮਤਲਬ ਸਾਡਾ ਜਿਹੜਾ ਜੀਵਨ ਹੈ, ਜਿਹੜਾ ਵਾਧਾ ਸਾਡੇ 'ਚ ਹੋਣਾ ਆ, ਆਤਮਿਕ ਵਾਧਾ ਆ, ਇਹ ਰੁਕ ਜਾਂਦਾ ਹੈ। ਹਾਲੇਲੂਇਆ। ਇਸ ਕਰਕੇ ਚੰਗੀ ਗੱਲ ਇਹ ਹੈ ਕਿ ਅਸੀਂ ਬਹੁਤ ਘੱਟ ਬੋਲੀਏ, ਆਪਣੇ ਮੂੰਹ ਦੇ ਉੱਤੇ ਪ੍ਰਭੂ ਨੂੰ ਕਹੀਏ ਰਾਖਾ ਬਿਠਾ, ਅਸੀਂ ਉਹ ਬੋਲ ਸਕੀਏ ਜੋ ਤੇਰਾ ਵਚਨ ਕਹਿੰਦਾ ਹੈ। ਫਾਲਤੂ ਬੋਲਣਾ, ਫਾਲਤੂ ਕਿਸੇ ਲਾਗੇ ਬਹਿਣਾ, ਫਾਲਤੂ ਕਿਸੇ ਨਾਲ ਉਹ ਮਤਲਬ ਮਤਲਬ ਉਹ ਰੱਖਣਾ, ਇਹ ਸਭ ਚੀਜ਼ਾਂ ਸਾਨੂੰ ਨਹੀਂ ਕਰਨੀਆਂ ਚਾਹੀਦੀਆਂ। ਹਾਲੇਲੂਇਆ। ਤਾਂ ਕਿ ਅਸੀਂ ਪ੍ਰਭੂ ਵਿੱਚ ਹੋਰ ਵੱਧ ਸਕੀਏ ਔਰ ਪ੍ਰਾਣਾਂ ਨੂੰ ਜਿੱਤ ਸਕੀਏ। ਖੁਦਾਵੰਦ ਯਿਸੂ ਤੁਹਾਨੂੰ ਆਸ਼ੀਸ਼ ਤੇ ਬਰਕਤ ਦੇ। ਸਭ ਨੂੰ ਜੈ ਮਸੀਹ ਕੀ।